ਸਾਡਾ ਬਿਜਲੀ ਵਾਲੇ ਜਿਹੜੇ ਲਾਈਨਮੈਨ ਸੀਗੇ ਜੀ, 3-4 ਜਣੇ, ਉਹ ਸੜਕ ਤੋਂ ਦਰਖਤ ਵੱਢੀ ਜਾਂਦੇ ਸੀਗੇ ਜੀ। ਮੈਂ ਉਹਨਾਂ ਕੋਲ ਦੀ 2-3 ਵਾਰੀ ਲੰਘਿਆ, ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਿੰਨਾ ਚਿਰ ਲਾਈਨ ਕਲੀਅਰ ਨਹੀਂ ਹੁੰਦੀ ਗੀ, ਓਨਾ ਚਿਰ ਤੁਸੀਂ ਸਵਿੱਚ ਨਹੀਂ ਲਾਉਣੀ ਗੀ। ਪਰ ਉਹਨਾਂ ਨੇ ਲਾਈਨ ਬਿਨਾਂ ਕਲੀਅਰ ਕੀਤੇ ਉੱਥੇ ਸੁੱਚ ਲਾਈ। ਉਹ ਸਪਾਰਕਿੰਗ ਦੇ ਨਾਲ ਜਿਹੜੀ ਹਜ਼ਾਰਾਂ ਏਕੜ ਅੱਜ ਜਿਹੜੀ ਖੜੀ ਫਸਲ ਸੜ ਗਈ ਲੋਕਾਂ ਦੀ ਕਣਕ, ਤੇ ਹਜ਼ਾਰਾਂ ਏਕੜ ਜਿਹੜਾ ਟਾਂਗਰ ਸੀਗਾ ਉਹ ਸੜ ਗਿਆ, ਸਾਡੀ ਟਰਾਲੀ ਦੀਆਂ ਪੱਲੀਆਂ ਸੜ ਗਈਆਂ, ਟਰੈਕਟਰ ਦੇ ਟਾਇਰ ਵੀ ਸੜ ਗਏ ਆ। ਤੁਹਾਡੀ ਅਣਗਹਿਲੀ ਦੇ ਕਾਰਨ ਜਿਹੜੀ ਅੱਜ ਸਾਡੀ ਕਰੋੜਾਂ ਰੁਪਈਆਂ ਦੀ ਜਿਹੜੀ ਅੱਜ ਕਣਕ ਸੀਗੀ, ਇਹ ਗਰੀਬ ਦੇ ਮੂੰਹ 'ਚ ਪੈਣੀ ਸੀਗੀ ਤੇ ਉਹ ਸਾਰੀ ਸੜ ਕੇ ਸੁਆਹ ਹੋ ਗਈ ਹੈ। ਇੱਥੋਂ ਅੱਗ ਚਲਦੀ ਚਲਦੀ ਪੰਜ ਗਰਾਈ, ਦੇਵੀ ਵਾਲਾ, ਸਿਰਸੜੀ, ਉਹ ਸਾਰੇ ਪਿੰਡਾਂ 'ਚ ਅੱਗ ਪਹੁੰਚ ਗਈ। ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਸੰਪਰਕ ਕਰਿਆ।
ਸ਼ੁਰੂ ਇੱਥੋਂ ਹੋਈ ਹੈ ਸਾਰੀ ਉਹ।
ਸ਼ੁਰੂ ਇੱਥੋਂ ਹੋਈ ਹੈ।
ਇੱਥੋਂ ਅੱਗ ਜਿਹੜੀ ਚੱਲਦੀ ਚੱਲਦੀ ਹੈ, ਕਈ ਪਿੰਡਾਂ ਦੀ, ਕਈ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਤਬਾਹ ਕਰ ਦਿੰਦੀ ਹੈ।
ਜਦੋਂ ਵੀ ਅੱਗ ਲੱਗਦੀ ਹੈ, ਜਿਹੜੀ ਲਾਈਨ ਕੱਢੀ ਹੈ ਮਹਿਕਮੇ ਨੇ, ਧੱਕੇ ਨਾਲ ਕੱਢੀ ਹੈ, ਸਪੈਦਿਆਂ ਦੇ ਵਿੱਚ ਅੜਾ ਕੇ ਕੱਢੀ ਹੈ। ਮਹਿਕਮਾ ਇੱਕ ਵਾਰੀ ਵੀ ਕਹਿ ਦੇਵੇ ਲਾਈਨ ਸਹੀ ਹੈ, ਜੇ ਇਹ ਲਾਈਟ ਛੱਡਣਗੇ ਅਸੀਂ ਟੋਜਨ ਪਾ ਪਾ ਕੇ ਖੰਭੇ ਭੰਨਾਂਗੇ। ਜੰਗਲਾਤ ਨੂੰ ਵੀ ਬੇਨਤੀ ਹੈ, ਜਾਂ ਤਾਂ ਸਪੈਦੇ ਪੱਟ ਲਓ ਜਾਂ ਲਾਈਟ ਆਪਦੇ ਖੰਭੇ ਪੱਟ ਲੈਣ।
ਟੈਲੀਫੋਨ ਦੇ ਕਰਨ ਦੇ ਬਾਵਜੂਦ ਵੀ ਜਿਹੜੀ 1 ਘੰਟਾ ਬਾਅਦ ਫਾਇਰ ਬ੍ਰਿਗੇਡ ਆਈ ਹੈ। ਜਦੋਂ ਕਿ ਝੋਨੇ ਦੀ ਜਿਹੜੀ ਪਰਾਲੀ ਹੁੰਦੀ ਸੀ, ਜਦੋਂ ਕਿਤੇ ਧੂੰਆਂ ਨਿਕਲਦਾ ਸੀਗਾ, ਉਦੋਂ ਇਹਨਾਂ ਦੇ ਸੈਟਲਾਈਟ ਛੱਡੇ ਹੁੰਦੇ ਸੀਗੇ। ਅੱਜ ਇਹਨਾਂ ਦੇ ਸੈਟਲਾਈਟ ਉਹ ਕਿੱਧਰ ਗਏ?
ਇੱਕ ਗੱਡੀ ਆਈ ਹੈ ਤੇ ਉਹ 'ਚ ਪਾਣੀ ਹੈ ਨਹੀਂ, ਤੇ ਫਿਰ ਨਹੀਂ, ਫਿਰ ਜੇ ਉਹਨਾਂ ਨੇ ਕਿਤੇ ਬੁਝਾਈ ਵੀ ਹੈ, ਬੁਝਾਈ ਉੱਥੇ ਜਿੱਥੇ ਪਹਿਲਾਂ ਬੁਝੀ ਵੀ ਅੱਗ।
ਉਹ ਵੀ 1 ਘੰਟੇ ਬਾਅਦ ਜੀ।
2023 'ਚ ਵੀ ਇੱਥੋਂ ਹੀ ਅੱਗ ਲੱਗੀ ਸੀਗੀ।
ਇੱਥੇ ਅੱਗ ਲੱਗੀ ਹੈ।
ਹਾਂ, 2023 'ਚ ਇੱਥੋਂ ਜਿੱਥੋਂ ਹੋਣ ਲੱਗੇ ਉੱਥੋਂ ਹੀ ਲੱਗੀ ਆ।
ਇੱਥੋਂ ਲੱਗੀ ਆ। ਸਾਡੇ 2023 ਚ ਇਹਨਾਂ ਨੂੰ ਅਰਜ਼ੀਆਂ ਦਿੱਤੀਆਂ ਸੀਗੀਆਂ ਲਿਖ ਕੇ, ਮੰਨ ਲਾ ਸਾਈਨ ਕਰਾ ਕੇ, ਸਾਡੇ ਕੋਲ ਫੋਟੋਕਾਪੀ ਪਈਆਂ, ਕੋਈ ਸੁਧਾਰ ਨਹੀਂ ਹੋਇਆ।
ਉਹ ਮਹਿਕਮਾ ਆਇਆ ਸਮਾਂ ਦੀ ਜਿਹੜਾ ਮੁੱਦ ਟਾਹਣੀ ਨੂੰ ਅੱਗ ਲੱਗੀ ਸੀ ਉਹ ਵੀ ਚੱਕ ਕੇ ਲੈ ਗਏ।
ਟਾਹਣੀ ਚੱਕ ਕੇ ਲੈ ਗਏ ਇੱਥੋਂ।
ਹਾਂ ਜੀ, ਜਿਹਦੇ ਕਾਰਨ ਅੱਗ ਲੱਗੀ ਉਹ ਵੀ
ਬਿਜਲੀ ਵਾਲਾ ਤਾਂ ਆਇਆ ਨਹੀਂਗਾ, ਉਹਨਾਂ ਕਸੂਰਵਾਰ ਸੀ ਨਾ, ਉਹਨਾਂ ਨੂੰ ਪਤਾ ਹੈ।
Lok Awaz TV ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ 2 ਦਿਨ ਤੋਂ ਲਗਾਤਾਰ ਜਿਹੜੀਆਂ ਫਸਲਾਂ ਨੇ ਉਹ ਕਿਸਾਨ ਵੱਢ ਰਹੇ ਆ ਤੇ ਉੱਥੇ ਅੱਗਾਂ ਲੱਗ ਰਹੀਆਂ ਨੇ। ਉਹ ਅੱਗ ਦਾ ਕਾਰਨ ਕੀ ਹੈ? ਕਿਤੇ ਕੋਈ ਸ਼ਾਰਟ ਸਰਕਟ ਹੁੰਦਾ, ਕਿਤੇ ਕੋਈ ਬੀੜੀ ਪੀ ਕੇ ਸੁੱਟ ਦਿੰਦਾ, ਕਿਤੇ ਕੋਈ ਕਾਰਨ ਹੈ। ਤੇ ਉਸੇ ਤਹਿਤ ਅੱਜ ਪਿੰਡ ਢਿਲਵਾਂ ਦੀ ਜਿਹੜੀ ਜ਼ਮੀਨ ਹੈ ਉੱਥੋਂ ਅੱਗ ਚੱਲਦੀ ਹੈ ਤੇ ਲਗਭਗ 4 ਤੋਂ 5 ਪਿੰਡਾਂ ਵਿੱਚ ਫੈਲਦੀ ਹੈ, ਕਈ ਕਿਲੋਮੀਟਰ ਤੱਕ ਅੱਗ ਜਾਂਦੀ ਹੈ ਤੇ ਹਜ਼ਾਰਾਂ ਏਕੜ ਪੱਕੀ ਫਸਲ ਹੈ ਜਿਹੜੀ ਉਹ ਸੜ ਕੇ ਸਵਾਹ ਹੋ ਜਾਂਦੀ ਹੈ। ਗੱਲਬਾਤ ਕਰਦੇ ਹਾਂ, ਕਿਸਾਨ ਨਾਲ ਮੌਜੂਦ ਨੇ ਜਿਨ੍ਹਾਂ ਦੀ ਜ਼ਮੀਨ ਹੈ। ਬਾਈ ਜੀ, ਕੀ ਘਟਨਾ ਵਾਪਰੀ ਹੈ ਇੱਥੇ? ਬਾਬਾ ਜੀ, ਕੀ ਘਟਨਾ ਵਾਪਰੀ ਬਾਪੂ ਜੀ ਇੱਥੇ ਸਾਰੀ?
ਮੈਂ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਸਾਡੀ ਜਿਹੜੀ ਆਵਾਜ਼ ਆ ਤੁਸੀਂ ਸਾਰੇ ਲੈ ਕੇ ਜਾਓਗੇ।
ਅੱਜ ਦਾ ਜਿਹੜਾ ਮੁੱਖ ਕਾਰਨ ਆ ਅੱਗ ਲੱਗਣ ਦਾ ਜੀ, ਸਾਡਾ ਬਿਜਲੀ ਵਾਲੇ ਜਿਹੜੇ ਲਾਈਨਮੈਨ ਸੀਗੇ ਜੀ, 3-4 ਜਣੇ, ਉਹ ਸੜਕ ਤੋਂ ਦਰਖਤ ਵੱਢੀ ਜਾਂਦੇ ਸੀਗੇ ਜੀ। ਮੈਂ ਉਹਨਾਂ ਕੋਲ ਦੀ 2-3 ਵਾਰੀ ਲੰਘਿਆ, ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਿੰਨਾ ਚਿਰ ਲਾਈਨ ਕਲੀਅਰ ਨਹੀਂ ਹੁੰਦੀ ਗੀ, ਓਨਾ ਚਿਰ ਤੁਸੀਂ ਸਵਿੱਚ ਨਹੀਂ ਲਾਉਣੀ ਗੀ। ਪਰ ਉਹਨਾਂ ਨੇ ਲਾਈਨ ਬਿਨਾਂ ਕਲੀਅਰ ਕੀਤੇ ਉੱਥੇ ਸੁੱਚ ਲਾਈ, ਜਿਹੜੀ ਉਹ ਸੁੱਚ ਦੇ ਕਾਰਨ ਇੱਥੇ ਆ ਛਪੈਦਾ ਤੁਸੀਂ ਖੁਦ ਦੇਖ ਸਕਦੇ ਆ, ਉਹ ਡਾਹਣੀ ਨਾਲ ਲੱਗੀ ਆ।
ਜੀ
ਉਹ ਸਪਾਰਕਿੰਗ ਦੇ ਨਾਲ ਜਿਹੜੀ ਹਜ਼ਾਰਾਂ ਏਕੜ ਅੱਜ ਜਿਹੜੀ ਖੜੀ ਫਸਲ ਸੜ ਗਈ ਲੋਕਾਂ ਦੀ ਕਣਕ, ਤੇ ਹਜ਼ਾਰਾਂ ਏਕੜ ਜਿਹੜਾ ਟਾਂਗਰ ਸੀਗਾ ਉਹ ਸੜ ਗਿਆ।
ਜੀ।
ਤੇ ਉਹਦੇ ਵਿੱਚੋਂ ਖੁਦ ਸਾਡੀ ਆਪਦੀ ਜਿਹੜੀ ਮਸ਼ੀਨ ਤੇ ਟਰੈਕਟਰ ਅਸੀਂ ਬੜੇ ਪੂਰੇ ਜਣੇ ਤਾਣ ਲਾ ਕੇ ਉਹ ਬਾਹਰ ਕੱਢੀ। ਸਾਡੀ ਟਰਾਲੀ ਦੀਆਂ ਪੱਲੀਆਂ ਸੜ ਗਈਆਂ, ਟਰੈਕਟਰ ਦੇ ਟਾਇਰ ਵੀ ਸੜ ਗਏ ਐ, ਟਾਇਰ ਵੀ ਸੜ ਗਏ ਟਰੈਕਟਰ ਦੇ।
ਅੱਛਾ, ਟਾਇਰ ਸੜ ਗਏ।
ਉਹ ਹਾਂ, ਅਸੀਂ ਅੱਗ ਉੱਥੋਂ ਨਹੀਂ, ਅੱਗ ਬੁਝੀ ਹੈ ਹੀ ਨਹੀਂ ਜੀ।
ਬੁਝਾ ਰਹੇ ਸੀ ਅੱਗ ਤੁਸੀਂ?
ਮਸ਼ੀਨ ਕੋਸ਼ਿਸ਼ ਕਰ ਰਹੇ ਸੀ, ਅਸੀਂ ਕਣਕ ਵੱਢੀ ਜਾ ਰਹੇ ਸੀ ਮਸ਼ੀਨ ਦੇ ਨਾਲ।
ਕੋਸ਼ਿਸ਼ ਕਰ ਰਹੇ ਸੀ ਲਗਾਤਾਰ। ਹਾਂ ਜੀ
ਤੇ ਪਰ ਜਦੋਂ ਬਿਜਲੀ ਵਾਲਿਆਂ ਨਾਲ ਦੁਬਾਰੇ SDO ਸਾਹਿਬ ਨਾਲ ਗੱਲ ਕਰੀ, SDO ਸਾਹਿਬ ਕਹਿੰਦਾ ਇਹ ਗੱਲ ਹੀ ਕੋਈ ਨਹੀਂ। ਬਾਕੀ ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਤੁਹਾਡੇ ਲਾਈਨਮੈਨ ਨੂੰ ਮੈਂ ਦੋ ਵਾਰੀ ਮਿਲ ਕੇ ਇਹ ਗੱਲ ਕਹੀ ਹੈ ਵੀ ਜਿੰਨਾ ਚਿਰ ਦਰਖਤ ਦੀ ਤੁਸੀਂ ਵੱਢ ਕੇ ਲਾਈਨ ਕਲੀਅਰ ਨਹੀਂ ਕਰਦੇ।
ਜੀ
ਫਿਰ ਮੈਂ ਉਹਨਾਂ ਨੂੰ ਇਹ ਗੱਲ ਆਖੀ ਹੈ, ਜੇ ਤੁਹਾਨੂੰ ਕੋਈ ਦਰਖਤ ਵੱਢਣ ਤੋਂ ਰੋਕਦਾ ਤਾਂ ਉਹਦਾ ਜ਼ਿੰਮੇਵਾਰ ਮੈਂ ਹਾਂ। ਮੈਂ ਮਾਲਵਾ ਜਥੇਬੰਦੀ ਦਾ ਸੀਨੀਅਰ ਮੀਤ ਪ੍ਰਧਾਨ ਆ ਕਿਸਾਨ ਜਥੇਬੰਦੀ ਦਾ।
ਜੀ
ਮੈਂ ਕਿਹਾ ਜੇ ਤੁਹਾਨੂੰ ਕੋਈ ਵੀ ਕੁਛ ਕਹਿੰਦਾ ਉਹਦਾ ਮੈਂ ਖੁਦ ਉਹਨੂੰ ਜਾ ਕੇ ਕਹੂੰਗਾ, ਮੈਨੂੰ ਦੱਸਿਓ ਆ ਕੇ। ਪਰ ਉਹਨਾਂ ਨੇ ਅਣਗਹਿਲੀ ਦੇ ਕਾਰਨ ਜਿਹੜੀ ਉਹ ਅੱਗ ਲੱਗੀ ਹੈ। ਮੈਂ 4-5 ਵਾਰੀ SDO ਸਾਹਿਬ ਨੂੰ ਟੈਲੀਫੋਨ ਲਾਇਆ, ਉਹਨਾਂ ਨੇ ਪਹਿਲਾਂ ਟੈਲੀਫੋਨ ਨਹੀਂ ਚੱਕਿਆ। ਮੈਂ ਉਹਨਾਂ ਨੂੰ ਆਖਿਆ ਖੁਦ ਆ ਕੇ ਮੌਕਾ ਦੇਖੋ, ਤੁਹਾਡੀ ਅਣਗਹਿਲੀ ਦੇ ਕਾਰਨ ਜਿਹੜੀ ਅੱਜ ਸਾਡੀ ਕਰੋੜਾਂ ਰੁਪਈਆਂ ਦੀ ਜਿਹੜੀ ਅੱਜ ਕਣਕ ਸੀਗੀ, ਇਹ ਗਰੀਬ ਦੇ ਮੂੰਹ 'ਚ ਪੈਣੀ ਸੀਗੀ, ਤੇ ਉਹ ਸਾਰੀ ਸੜ ਕੇ ਸੁਆਹ ਹੋ ਗਈ ਹੈ। ਤੇ ਉਸ ਤੋਂ ਬਾਅਦ ਜਿਹੜੇ ਪ੍ਰਸ਼ਾਸਨ ਵਾਲੇ ਸੀਗੇ, ਜਦੋਂ ਅੱਗ ਲੱਗੀ ਸੀਗੀ, CID ਵਾਲੇ ਨੂੰ ਮੈਂ ਗੁਰਜੰਟ ਸਿੰਘ ਨੂੰ, ਜੈਬ ਸਿੰਘ ਨੂੰ ਟੈਲੀਫੋਨ ਕਰਿਆ। ਮੈਂ ਆਖਿਆ ਵੀ ਇੱਥੇ ਦਵਾ ਦਾ ਫਾਇਰ ਗੇਟ ਘੱਲੋ ਤੁਸੀਂ, ਇੱਥੇ ਅੱਗ ਲੱਗ ਗਈ ਆ ਬਹੁਤ ਜ਼ਿਆਦੇ। ਪਰ ਉਹਨਾਂ ਨੇ CID ਵਾਲਿਆਂ ਨੇ ਵੀ ਮੈਥੋਂ 2-3 ਵਾਰੀ ਨਾਂ ਪੁੱਛੇ ਕਿਹਦੇ ਅੱਗ ਲੱਗੀ ਹੈ। ਮੈਂ ਕਿਹਾ ਯਾਰ ਖੁਦ ਸਾਡੇ ਆਪ ਦੇ ਅੱਗ ਲੱਗੀ ਹੈ।
ਠੀਕ ਹੈ।
ਮੈਂ ਉਹਨਾਂ ਨੂੰ ਨਾਂ ਲਿਖਾਏ, ਪਰ ਟੈਲੀਫੋਨ ਦੇ ਕਰਨ ਦੇ ਬਾਵਜੂਦ ਵੀ ਜਿਹੜੀ 1 ਘੰਟਾ ਬਾਅਦ ਫਾਇਰ ਗੇਟ ਆਈ ਹੈ। ਜਦੋਂ ਕਿ ਝੋਨੇ ਦੀ ਜਿਹੜੀ ਪਰਾਲੀ ਹੁੰਦੀ ਸੀ, ਜਦੋਂ ਕਿਤੇ ਧੂੰਆਂ ਨਿਕਲਦਾ ਸੀਗਾ, ਉਦੋਂ ਇਹਨਾਂ ਦੇ ਸੈਟਲਾਈਟ ਛੱਡੇ ਹੁੰਦੇ ਸੀਗੇ। ਅੱਜ ਇਹਨਾਂ ਦੇ ਸੈਟਲਾਈਟ ਉਹ ਕਿੱਧਰ ਗਏ? ਸਾਡੇ ਟੈਲੀਫੋਨ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਵੀ ਕੁੰਭ ਦੀ ਨੀਂਦ ਸੁੱਤਾ ਪਿਆ ਤੇ ਐਂਬੂਲੈਂਸ ਸਾਰੇ ਜਿੰਨੇ ਵੀ ਆ, ਉਹਨਾਂ ਦੀ ਅਣਗਹਿਲੀ ਕਾਰਨ ਜਿਹੜਾ ਅੱਜ ਸਾਡਾ ਨੁਕਸਾਨ ਹੋਇਆ।
ਬਾਪੂ ਜੀ, ਇੱਥੋਂ ਅੱਗ ਚੱਲਦੀ ਚੱਲਦੀ ਕਿੱਥੋਂ ਤੱਕ ਪਹੁੰਚ ਗਈ ਅੱਗੇ?
ਇੱਥੋਂ ਅੱਗ ਚਲਦੀ ਚਲਦੀ ਪੰਜ ਗਰਾਈ, ਦੇਵੀ ਵਾਲਾ, ਸਿਰਸੜੀ, ਉਹ ਸਾਰੇ ਪਿੰਡਾਂ 'ਚ ਅੱਗ ਪਹੁੰਚ ਗਈ। ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਸੰਪਰਕ ਕਰਿਆ।
ਸ਼ੁਰੂ ਇੱਥੋਂ ਹੋਈ ਹੈ ਸਾਰੀ ਉਹ।
ਸ਼ੁਰੂ ਇੱਥੋਂ ਹੋਈ ਹੈ।
ਠੀਕ ਹੈ।
ਆਹ ਕਾਰਨ ਤੁਸੀਂ ਖੁਦ ਦੇਖ ਸਕਦੇ ਆ, ਜਿਹੜੇ ਬਿਜਲੀ ਦੇ ਕਾਰਨ ਤੋਂ ਅੱਗ ਲੱਗੀ ਹੈ।
ਜਿਹੜੀ ਕੋਤਾਹੀ ਵਰਤੀ ਗਈ ਏਡੀ ਵੱਡੀ, ਮਤਲਬ।
ਇੰਨੀ ਅਣਗਹਿਲੀ ਵਰਤੀ ਗਈ ਹੈ।
ਹਾਂ
ਕਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਮੈਂ 12-1 ਵਜੇ ਕਹਿ ਕੇ ਗਿਆ, ਦੋ ਵਾਰੀ ਲੰਘਿਆ ਵੀ ਸੁੱਚ ਤਾਂ ਲਾਇਓ ਜੇ ਤੁਸੀਂ ਸਾਰੀ ਲਾਈਨ ਕਲੀਅਰ ਕਰੋਗੇ, ਪਰ ਲਾਈਨ ਕਲੀਅਰ ਕਰੇ ਤੋਂ ਬਿਨਾਂ ਉਹਨਾਂ ਨੇ ਸੁੱਚ ਲਾਈ ਹੈ।
ਜੀ
ਪਰ ਹੁਣ ਜਿਹੜਾ ਬਿਜਲੀ ਵਾਲਾ ਕੋਈ ਵੀ ਅਧਿਕਾਰੀ ਹੈ, ਉਹ ਟੈਲੀਫੋਨ ਨਹੀਂ ਚੱਕ ਰਿਹਾ, ਹੁਣ ਚੱਕ ਨਹੀਂ ਰਿਹਾ।
ਜੀ, ਹੁਣ ਚੱਕ ਨਹੀਂ ਰਹੇ।
ਸਾਰਾ ਜੋ CID ਆ, ਪ੍ਰਸ਼ਾਸਨ ਹੈ, ਮੈਂ ਉਹਨਾਂ ਤੱਕ ਸਾਰਿਆਂ ਨੂੰ ਟੈਲੀਫੋਨ ਕਰਿਆ। ਮੇਰੇ ਮੋਬਾਈਲ ਦੇ ਵਿੱਚ ਸਾਰੀਆਂ ਰਿਕਾਰਡਿੰਗਾਂ, ਜਦੋਂ ਜਦੋਂ ਵੀ ਟੈਲੀਫੋਨ ਹੋਇਆ, 2 ਵਜੇ ਅੱਗ ਲੱਗੀ ਹੈ, ਮੈਨੂੰ ਖੁਦ ਉਦੋਂ ਪਤਾ ਲੱਗਿਆ ਸੀ ਉੱਥੇ ਕਣਕ ਵੱਢੀ ਜਾਂਦੇ ਸੀਗੇ।
ਠੀਕ ਹੈ,
ਉਦੋਂ ਮੈਂ ਇਹਨਾਂ ਨੂੰ ਟੈਲੀਫੋਨ ਲਾਇਆ, ਪਰ ਇਹਨਾਂ ਨੇ ਅਣਗਹਿਲੀ ਕਰੀ ਹੈ, ਪ੍ਰਸ਼ਾਸਨ ਨੇ ਅਣਗਹਿਲੀ ਕਰੀ ਹੈ। ਜੇਕਰ ਪ੍ਰਸ਼ਾਸਨ ਮੌਕੇ ਤੇ ਆ ਜਾਂਦਾ, ਐਂਬੂਲੈਂਸ ਮੌਕੇ ਤੇ ਆ ਜਾਂਦੀਆਂ, ਤਾਂ ਸਾਡਾ ਜਿਹੜਾ ਅੱਜ ਦਾ ਅਨਾਜ ਸੀਗਾ ਇਹ ਸੜਨੋਂ ਬਚ ਜਾਣਾ ਸੀਗਾ, ਬਚ ਜਾਂਦਾ।
ਬਚ ਜਾਂਦਾ। ਬਾਈ ਜੀ, ਕਿੰਨੇ ਕਿੱਲੇ, ਕੋਈ ਹਿਸਾਬ ਕਿਤਾਬ ਹੈ ਕਿੰਨੇ ਕਿੱਲੇ ਸੜ ਗਏ ਨੇ?
ਹਾਂ,
ਇੱਥੋਂ 5 3 ਤਾਂ 2-3 ਹਜ਼ਾਰ ਕਿੱਲਾ ਦਾ ਮੱਚਿਆ ਹੀ ਹੋਊਗਾ ਜੀ।
2-3 ਹਜ਼ਾਰ।
ਅਸੀਂ ਤਾਂ ਇਹਦਾ ਜਾਇਜ਼ਾ ਨਹੀਂ ਹੁੰਦਾ ਜੀ।
ਜਿਹੜਾ ਇਹ 4-5 ਪਿੰਡਾਂ ਦਾ ਜਿਹੜਾ ਇਹ ਜਾਇਜ਼ਾ, ਜਿੰਨੇ ਮੈਨੂੰ ਟੈਲੀਫੋਨ ਆਏ ਹੈ, ਜਿੰਨਾ ਕਿ ਮੇਰਾ ਸੰਪਰਕ ਆ ਸਾਰੇ ਪਿੰਡਾਂ ਦੇ ਵਿੱਚ, ਜਿੱਥੇ ਜਿੱਥੇ ਅੱਗ ਗਈ ਹੈ, ਉਹ ਕੋਈ ਪਿੰਡ ਕਹਿੰਦਾ ਸਾਡਾ 150 ਕਿੱਲਾ ਮੱਚ ਗਿਆ, ਕੋਈ ਕਹਿੰਦਾ 200 ਕਿੱਲਾ ਮੱਚ ਗਿਆ।
ਜੀ
ਜਿਵੇਂ ਕਿ ਸਾਡੇ ਪਿੰਡ ਦਾ ਵੀ ਇੱਥੇ ਹੈ 150-200 ਕਿੱਲਾ ਜਿਹੜੀ ਖੜੀ ਕਣਕ ਮੱਚ ਗਈ ਹੈ। ਜਿਹੜਾ ਜਿਹੜਾ ਟਾਂਗਰ ਪਿਆ ਸੀਗਾ ਉਹਦਾ ਤਾਂ ਕੋਈ ਹਿਸਾਬ ਕਿਤਾਬ ਨਹੀਂ ਕਿੰਨੇ ਕੁ ਏਕੜ ਮੱਚ ਗਏ ਹੈ।
ਹਿਸਾਬ ਕਿਤਾਬ ਨਹੀਂ,
ਹਾਂ, ਉਹਦਾ ਉਹ ਹਜ਼ਾਰਾਂ ਦੇ ਹਿਸਾਬ 'ਚ ਮੱਚ ਗਏ ਜੀ, ਉਹ ਤਾਂ ਮੱਚ ਹੀ ਗਿਆ।
ਉਹ ਤਾਂ ਮੱਚ ਹੀ ਗਿਆ ਬਿਲਕੁਲ। ਅੱਛਾ, ਆਮ ਤੌਰ ਤੇ ਆਪਾਂ ਜਿਵੇਂ ਪਰਾਲੀ ਦੀ ਗੱਲ ਕੀਤੀ, ਉਹ ਜੁਰਮਾਨਾ ਪਾਉਣ ਆ ਜਾਂਦੇ ਆ ਮਿੰਟ ਦੇ ਵਿੱਚ, ਇੱਥੇ ਫਾਇਰ ਬ੍ਰਿਗੇਡ ਬੁਝਾਉਣ ਆ ਜਾਂਦੀ ਆ। ਅੱਜ ਬੁਝਾਉਣ ਪਹੁੰਚੀ ਇੱਥੇ ਫਾਇਰ ਬ੍ਰਿਗੇਡ ਕੋਈ?
ਉਹਦੇ ਸਬੰਧ ਦੇ ਵਿੱਚ
ਹਾਂ
ਸਾਡੇ ਦੋ ਆਪਣੇ DSP ਸਾਹਿਬ ਹੈ, ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਹੈ। ਸਾਨੂੰ ਕਹਿੰਦੇ ਯਾਰ ਕਿਤੇ ਅੱਗ ਨਾ ਲਾਇਓ, ਪਰ ਅਸੀਂ ਉਹਨਾਂ ਦੇ ਕਹਿਣ ਦੇ ਬਾਵਜੂਦ ਅਸੀਂ ਕਿਤੇ ਅੱਗ ਨਹੀਂ ਲਾਈ ਸੀ। ਸਾਡੇ ਪਿੰਡ ਤੇ ਸ਼ਾਇਦ ਕੋਈ ਇੱਕ ਅੱਧਾ ਪਰਚਾ ਹੋਊਗਾ, ਢਲਵਾਂ ਕਲਾਂ ਤੇ ਨਹੀਂ ਕੋਈ ਪਰਚਾ ਨਹੀਂਗਾ, ਕਿਸੇ ਨੇ ਅੱਗ ਨਹੀਂ, ਸਾਰਿਆਂ ਨੇ ਪਰਾਲੀਆਂ ਵਿੱਚ ਵਾਹੀਆਂ।
ਜੀ
ਪਰ ਜਿੱਥੇ ਵੀ ਕੋਈ ਮਾੜੀ ਜਿਹੀ ਅੱਗ ਲਾਉਂਦਾ, ਧੂੰਆਂ ਨਿਕਲਦਾ ਸੀਗਾ, ਉੱਥੇ ਪ੍ਰਸ਼ਾਸਨ ਭੱਜ ਕੇ ਆ ਜਾਂਦਾ ਸੀਗਾ। ਜਿਹੜੇ ਮਾਸਟਰਾਂ ਦੀ ਡਿਊਟੀ ਲਾਈ ਸੀਗੀ ਇਹਨਾਂ ਦੀ, ਉਹ ਉਦੋਂ ਕਿਤੇ ਮਾੜਾ ਧੂੰਆਂ ਨਿਕਲਦਾ ਉੱਥੇ ਜਾਂਦੇ ਸੀਗੇ।
ਜੀ।
ਅੱਜ ਕੋਈ ਮੁਲਾਜ਼ਮ ਸੀਗਾ ਕਿਸੇ ਦੇ ਕੰਨ, ਟੈਲੀਫੋਨ ਦੇ ਕਰਨ ਦੇ ਬਾਵਜੂਦ ਵੀ ਕਿਸੇ ਮੁਲਾਜ਼ਮ ਦੇ ਤੇ ਸਰਕਾਰ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ ਗਈ। ਜੋ ਨੁਕਸਾਨ ਹੋਇਆ ਇਹ ਸਾਰਾ ਕਿਸਾਨਾਂ ਦਾ ਨੁਕਸਾਨ ਹੋਇਆ।
ਬਾਬੂ ਜੀ, ਤੁਹਾਡੀ ਕਿੰਨੀ ਫਸਲ ਸੀਗੀ ਇੱਥੇ?
ਨਹੀਂ, ਆਪਣੀ ਨਹੀਂ ਸੀ ਇੱਥੇ ਦੀ, ਆਪਣੀ ਤਾਂ ਦੂਜੇ ਪਾਸੇ।
ਹਾਂਜੀ, ਤੁਹਾਡੀ ਕਿੰਨੀ ਸੀ ਫਸਲ ਜੀ?
ਆਪਣੇ 10-12 ਕਿੱਲੇ ਜ਼ਮੀਨ ਸੀ ਇੱਥੇ।
10-12 ਕਿੱਲੇ ਜ਼ਮੀਨ ਸੀਗੀ,
ਹਾਂ, ਉਹਦੇ ਵਿੱਚੋਂ ਆ ਥੋੜ੍ਹਾ ਜਿਹਾ ਮੱਥਾ ਜਿਹਾ ਬਚਿਆ।
ਥੋੜਾ ਜਿਹਾ ਬਚਿਆ।
ਹਾਂ, ਆਪਣੇ ਕੁਛ ਆਪਣੇ ਆਪ ਦੀ ਸੀਗੀ, ਕੁਛ ਠੇਕੇ ਤੇ ਸੀਗੀ।
ਆਪਣੀ ਸੀ ਕਿ ਠੇਕੇ ਦੀ ਸੀਗੀ? ਹਾਂ, ਕੁਝ ਠੇਕੇ ਦੀ ਸੀਗੀ, ਕੁਝ ਵੀ ਨਹੀਂ ਬਚਿਆ ਉਹਦੇ ਵਿੱਚ।
ਹਾਂ, ਉਹਦੇ ਵਿੱਚੋਂ ਥੋੜ੍ਹਾ ਘਣਾ ਬਚਿਆ ਮੱਥਾ ਜਿਹਾ ਸੜਕ ਕੰਨੀ ਮੰਨ ਲਾ ਵੀ।
ਉਹ ਤਾਂ ਨਾ ਬਰਾਬਰ ਹੀ ਹੈ
ਹਾਂ, ਵੀ ਦੇਖੋ ਇਹ ਮੈਂ ਪਹਿਲਾਂ ਵੀ ਇਹਨਾਂ ਨੂੰ ਕਹਿੰਦਾ ਰਿਹਾ ਸੀਗਾ, ਜਿਹੜੇ ਮੰਨ ਲਾ ਬਿਜਲੀ ਦੇ ਇਹਨਾਂ ਦੇ ਛੱਡੇ ਸੀਗੇ, ਮੈਂ ਇਹਨਾਂ ਨੂੰ ਕਹਿੰਦਾ ਸੀਗਾ ਵੀ ਤੁਸੀਂ ਨਾ 8 ਤੋਂ 5-6 ਵਜੇ ਤਾਈਂ ਚਲਾ ਦਿਆ ਕਰੋ ਲਾਈਟ।
ਜੀ।
ਆਹ ਨਰਸਰੀ 'ਚ ਲਾਈਟ ਜਾਂਦੀ ਸੀਗੀ ਸ਼ਹਿਰੀ ਫੀਡਰ, ਮੰਨ ਲਾ ਵੀ ਨਰਸਰੀ 'ਚ ਦੱਸੋ ਵੀ ਇਹ ਸ਼ਹਿਰੀ ਫੀਡਰ ਦਾ ਛੱਡਣ ਦਾ ਕੀ ਇੱਥੇ ਮਸਲਾ ਕੀ? ਇੱਥੇ ਕੋਈ ਏਸੀ 'ਚ ਲਾ ਕੇ ਪੈਂਦਾ ਕਿ ਕੀ ਕਰਦਾ? ਮੰਨ ਲਾ ਸਾਡੇ ਆ ਸੋਲਰ ਮੋਟਰਾਂ ਲੱਗੀਆਂ ਇੱਥੇ, ਉਹਨਾਂ ਨੂੰ ਨਰਸਰੀ ਦਾ ਪਾਣੀ ਅਸੀਂ ਬੂਟਿਆਂ ਵਾਸਤੇ ਚੱਲ ਅਸੀਂ ਮੈਂ ਕਿਹਾ ਚੱਲ ਇੱਥੋਂ ਲਾ ਲਓ ਤੁਸੀਂ,
ਜੀ।
23 ਚ ਵੀ ਇੱਥੋਂ ਅੱਗ ਲੱਗੀ ਸੀ।
ਵੀ ਇੱਥੋਂ ਲਾ ਲਓ।
ਹਾਂਜੀ,
2023 ਚ ਵੀ ਇੱਥੋਂ ਹੀ ਅੱਗ ਲੱਗੀ ਸੀਗੀ।
ਇਹ ਪਰ ਵੀ ਲੱਗੀ ਜੀ ਅੱਗ, ਇੱਥੋਂ ਹੀ ਲੱਗੀ,
ਇੱਥੇ ਅੱਗ ਲੱਗੀ ਹੈ।
ਹਾਂ, 2023 ਚ ਇੱਥੋਂ ਹੀ,
ਹਾਂ,
ਇਸੇ ਛਪੈਦੇ ਤੋਂ ਲੱਗੀ
ਇੱਥੋਂ
ਜਿੱਥੋਂ ਹੋਣ ਲੱਗੇ ਉੱਥੋਂ
ਜੀ।
ਲੱਗੀ ਆ। ਸਾਡੇ 2023 ਚ ਇਹਨਾਂ ਨੂੰ ਅਰਜ਼ੀਆਂ ਦਿੱਤੀਆਂ ਸੀਗੀਆਂ ਲਿਖ ਕੇ, ਮੰਨ ਲਾ ਸਾਈਨ ਕਰਾ ਕੇ, ਸਾਡੇ
ਹੀ ਲੱਗੀ ਆ।
ਉਸ ਤੋਂ ਬਾਅਦ ਕੋਈ ਸੁਧਾਰ ਹੋਇਆ ਇੱਥੇ?
ਕੋਲ ਫੋਟੋ ਕਾਪੀ ਪਈਆਂ, ਕੋਈ ਸੁਧਾਰ ਨਹੀਂ ਹੋਇਆ।
ਕੋਈ ਸੁਧਾਰ ਨਹੀਂ।
ਹਾਂ
ਅਸੀਂ ਇਹਨੂੰ ਆਖਿਆ ਸੀ, ਗੱਲ ਸਾਡੀ ਇਹੀ ਹੈ,
ਦੇਖੋ ਜੀ, ਅੱਜ ਜਦੋਂ ਅੱਜ ਕਹਿਣ ਦੇ ਬਾਵਜੂਦ ਨਹੀਂ ਇਹਨਾਂ ਨੇ ਕੋਈ ਸੁਧਾਰ ਕਰਿਆ ਜੀ।
ਅੱਜ ਸਬੂਤ ਚੱਕ ਕੇ ਲੈ ਗਏ ਆ, ਜਿਹੜਾ ਸਬੂਤ ਸੀ ਨਾ ਉਹ ਮਟਾ
ਦੇਖੋ ਅੱਜ ਜਦੋਂ
ਸਾਡਾ ਮਸਲਾ ਹੀ ਇਹੋ ਹੈ ਵੀ ਜਾਂ ਤਾਂ ਜਿਹੜੀ ਇਹ ਲਾਈਨ ਹੈ ਇਹਨੂੰ ਖਤਮ ਕਰ ਦੇਣ ਤੇ ਜਾਂ ਮੰਨ ਲਾ ਵੀ ਇਹ ਜਿਹੜੇ ਸਪੈਦੇ ਆ ਦਰਖਤ ਪੱਟਦੇ ਨੇ।
ਤਾ ਉਹਨਾਂ ਨੇ।
ਜੇ
ਮਤਲਬ ਇਹਨਾਂ ਦੀ ਗਲਤੀ ਦੇ ਕਾਰਨ ਕਿੰਨੇ ਕਿਸਾਨਾਂ ਦਾ ਮਤਲਬ ਜਿਹੜਾ ਪਰਿਵਾਰ ਹੈ ਉਹ ਰੋਲਣ ਨੂੰ ਤਿਆਰ ਹੋ ਗਏ।
ਖੁਦ ਬਿਜਲੀ ਵਾਲੇ
ਜਿਹੜੀ ਸ਼੍ਰੀਮਾਨ ਜੀ, ਜਿਹੜਾ ਇਹ ਅੱਗ ਲੱਗੀ ਹੈ, ਜਦੋਂ ਵੀ ਅੱਗ ਲੱਗਦੀ ਹੈ, ਜਿਹੜੀ ਲਾਈਨ ਕੱਢੀ ਹੈ ਮਹਿਕਮੇ ਨੇ, ਧੱਕੇ ਨਾਲ ਕੱਢੀ ਹੈ, ਸਪੈਦਿਆਂ ਦੇ ਵਿੱਚ ਅੜਾ ਕੇ ਕੱਢੀ ਹੈ। ਮਹਿਕਮਾ ਇੱਕ ਵਾਰੀ ਵੀ ਕਹਿ ਦੇਵੇ ਲਾਈਨ ਸਹੀ ਹੈ, ਅਸੀਂ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਮੈਂ ਮਹਿਕਮਾ ਆ ਕੇ ਮੌਕਾ ਵੇਖੇ, ਜਮਾਂ ਧੱਕਾ ਕੀਤਾ ਸ਼ਰੇਆਮ। ਜਦੋਂ ਨੁਕਸਾਨ ਹੁੰਦਾ, ਜਾਂ ਇਹ ਦਰਖਤ ਪੱਟਣ ਜਾਂ ਇਹ ਲਾਈਨ ਪੱਟਣ, ਨਹੀਂ ਅਸੀਂ ਉਹਨਾਂ ਚਿਰ ਲਾਈਟ ਨਹੀਂ ਛੱਡਣ ਦੇਣੀ।
ਛੱਡਣ ਦੇਣੀ ਹੁਣ?
ਨਹੀਂ ਛੱਡਣ ਦੇਣੀ ਅਸੀਂ।
ਆ ਇੰਨਾ ਇੰਨਾ ਨੁਕਸਾਨ ਹੋ ਗਿਆ ਪਿੰਡਾਂ ਦਾ, ਉਸ ਤੋਂ ਬਾਅਦ ਪਹੁੰਚਿਆ ਕੋਈ?
ਜੇ ਲਾਈਟ ਛੱਡਣਗੇ ਅਸੀਂ ਟੋਜਨ ਪਾ ਪਾ ਕੇ ਖੰਭੇ ਭੰਨਾਂਗੇ। ਜੰਗਲਾਤ ਨੂੰ ਵੀ ਬੇਨਤੀ ਆ, ਜਾਂ ਤਾਂ ਸਪੈਦੇ ਪੱਟ ਲਓ ਜਾਂ ਲਾਈਟ ਆਪਦੇ ਖੰਭੇ ਪੱਟ ਲੈਣਾ।
ਬਿਜਲੀ ਮਹਿਕਮੇ ਦਾ ਤਾਂ ਪਤਾ ਕੀ ਆ, ਮੈਂ ਐਸਡੀਓ ਨੂੰ ਵੀ ਫੋਨ ਲਾਇਆ ਸੀਗਾ, ਐਸਡੀਓ ਕਹਿੰਦਾ ਜੇਈ ਸਾਹਿਬ ਆ ਰਹੇ ਆ। ਜੇਈ ਸਾਹਿਬ ਨੂੰ ਫੋਨ ਲਾਇਆ, ਕਹਿੰਦਾ ਕਿ ਕੁੜੀ ਆ ਰਹੇ ਆ। ਕਹਿੰਦਾ ਕਿ ਸਾਡੇ ਤਾਂ ਲਾਈਨ ਮੰਨ ਲਾ ਵੀ ਲਾਈਟ ਨਾ ਮੰਨ ਲਾ ਵੀ ਸੜੀ ਨਹੀਂ ਗਈ ਵੀ ਅੱਗ ਨਹੀਂ ਲੱਗੀ।
ਫਸਲ ਜਮਾ ਪੱਕੀ ਹੋਈ ਸੀ, ਵੱਢ ਰਹੇ ਸੀਗੇ ਕਿਸਾਨ, ਥੋੜੀ ਤਿਆਰੀ
ਮੂੰਹ ਚੋਂ ਕੱਢ ਕੇ ਲੈ ਕੇ ਗਏ ਆ, ਮਸ਼ੀਨਾਂ ਮਸਾਂ ਕੱਢੀਆਂ ਅਸੀਂ।
ਜਮਾ ਜਮਾ ਜੀ, ਜਮਾ ਜੀ। ਮੰਨ ਲਾ ਵੀ ਅੱਜ ਮਸ਼ੀਨਾਂ ਇੱਥੋਂ ਦੋ ਤਿੰਨ ਚੱਲੀ ਜਾਂਦੀਆਂ, ਮਸਾਂ ਨਿਕਲੀਆਂ ਉਹ।
ਮਸਾਂ ਨਿਕਲੀਆਂ।
ਹਾਂ,
ਜਿਹੜੀ ਟਾਹਣੀ ਨਾਲ ਲੱਗੀ ਨਾ ਉਹ ਸਬੂਤ, ਜਿਹੜੀ ਟਾਹਣੀ ਨਾਲ ਲੱਗੀ ਸੀਗੀ ਅੱਗ, ਉਹ ਸਬੂਤ ਚੱਕ ਕੇ ਲੈ ਗਏ ਉਹ ਇੱਥੋਂ।
ਇਹ ਫੋਟੋ ਆ ਮੇਰੇ ਮੋਬਾਈਲ ਹਾਂ, ਆ ਵੇਖੋ
ਸਾਡੇ ਕੋਲ ਫੋਟੋ ਖਿੱਚੀਆਂ ਹੋਈਆਂ।
ਵਿੱਚ ਲਾਵਾਂਗੇ।
ਹਾਂ, ਆ ਮੇਰੇ
ਦੇਖੋ ਜੀ, ਉਹਨਾਂ ਦੇ ਕਹਿਣ ਦੇ ਬਾਵਜੂਦ ਜੀ, ਦੇਖੋ ਜੀ, ਮੈਂ ਦੋ ਵਾਰੀ ਕਹਿ ਕੇ ਗਿਆ, ਉਹ ਖੁਦ ਮੰਨਦੇ ਵੀ ਆ ਲਾਈਨਮੈਨ ਹੈ, ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਅਣਗਹਿਲੀ ਵਰਤੀ ਹੈ ਜੀ।
ਜੇ ਸੂਏ 'ਚ ਪਾਣੀ ਹੁੰਦਾ ਤੇ ਇਹ ਘਟਨਾ ਨਹੀਂ ਵਾਪਰਦੀ ਸੀ, ਨੁਕਸਾਨ ਨਹੀਂ ਹੁੰਦਾ ਸੀ। ਸੂਆ ਖਾਲੀ ਹੈ ਵੀਰੇ। ਪ੍ਰਸ਼ਾਸਨ ਹੈ, ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਪਹਿਲਾਂ ਗੌਰ ਨਹੀਂ ਕਰਦੇ, ਬਾਅਦ ਚ ਗੋਂਗਲੂਆਂ ਤੇ ਮਿੱਟੀ ਝਾੜਨ ਵਾਸਤੇ ਆ ਜਾਂਦੇ ਆ। ਸਿਰਫ ਕੱਲੀਆਂ ਰੀਲਾਂ ਪਾਉਣ ਵਾਸਤੇ ਆਉਂਦੇ ਆ, ਹੋਰ ਕੋਈ ਹੈਲਪ ਕਰਨ ਵਾਸਤੇ ਨਹੀਂ ਆਉਂਦਾਗਾ ਕੋਈ ਵੀ। ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਉਹਨਾਂ ਦੀਆਂ ਰੀਲਾਂ ਪਾਈਆਂ ਹੋਈਆਂ।
ਬਾਈ ਜੀ, ਤੁਹਾਡੀ ਕਿੰਨੀ ਜ਼ਮੀਨ ਸੀਗੀ ਜੀ?
ਮੇਰੇ ਜੀ 15 ਕਿੱਲੇ ਠੇਕੇ ਤੇ ਸੀ।
15 ਕਿੱਲੇ ਠੇਕੇ ਤੇ?
ਹਾਂਜੀ, 13 ਤੋਂ 15 ਕਿੱਲੇ ਤੱਕ।
ਆਪਣੀ ਜ਼ਮੀਨ ਕਿੰਨੀ ਤੁਹਾਡੇ ਕੋਲੇ?
ਮੇਰੇ 5 ਕਿੱਲੇ ਜੀ, ਉਹ ਵੀ ਸੜ ਗਈ, ਘਰ ਦਾ ਜੀ ਵਾਹਣ ਸੀ ਜਿਹੜਾ।
ਉਹ ਵੀ ਸੜ ਗਈ। 15 ਕਿੱਲੇ ਠੇਕੇ ਵਾਲੇ ਵੀ ਸੜ ਗਏ।
ਹਾਂਜੀ, ਨਹੀਂ ਉਸ ਤੋਂ ਬਾਅਦ 10 ਕਿੱਲੇ ਹੋਰ ਆ ਜੀ।
10 ਕਿੱਲੇ ਉਹ ਠੇਕੇ ਸੀਗੇ।
ਹਾਂਜੀ।
ਕਿੰਨੇ ਨੂੰ ਸੀ ਬਈ ਠੇਕੇ ਤੇ?
ਠੇਕੇ ਤੇ ਸੀਗਾ ਜੀ 75,000 ਨੂੰ।
75,000 ਨੂੰ।
ਹਾਂਜੀ।
15 ਕਿੱਲੇ ਜ਼ਮੀਨ ਗਈ।
ਹਾਂਜੀ।
ਇਹ ਖੁਦ ਇਹਦੇ
ਤੁਸੀਂ ਖੁਦ ਬਚਾ ਰਹੇ ਹੋ ਕਿ ਜਦੋਂ ਅੱਗ ਲੱਗਦੀ ਅੱਖਾਂ ਸਾਹਮਣੇ ਦੇਖ ਹੀ ਨਹੀਂ ਸਕਦੇ।
ਹਾਂਜੀ, ਬਚਾ ਰਹੇ ਸੀ ਆ ਵੀ ਮੇਰੇ ਲੀੜਿਆਂ ਨੂੰ ਪੈ ਗਈ ਸੀਗੀ।
ਇਹਦੇ ਟਰੈਕਟਰ ਨੂੰ
ਉਹਨੂੰ ਵੀ ਪੈ ਗਈ ਸੀ, ਟਰੈਕਟਰ ਮੂਹਰੋਂ ਮੱਚ ਗਿਆ ਸੀ।
ਮਤਲਬ ਜਿਨ੍ਹਾਂ ਦਾ ਕੰਮ ਹੈ ਅੱਗ ਬੁਝਾਉਣਾ, ਉਹ ਪਹੁੰਚੇ ਇੱਥੇ ਬੁਝਾਉਣ?
ਨਹੀਂ, ਉਹ ਨਹੀਂ ਪਹੁੰਚੇ ਜੀ, ਉਹ ਪਰਾਂ ਹੀ ਫਿਰਦੇ ਰਹੇ ਸੀ, ਇੱਧਰ ਨਹੀਂ ਕੋਈ ਆਇਆ ਜੀ।
ਮਤਲਬ ਤੁਹਾਨੂੰ ਦੇਖਣਾ ਪਿਆ ਆਪਦੇ ਅੱਖੀਂ ਸੜਦੀ ਕਣਕ।
ਹਾਂਜੀ, ਅਸੀਂ ਦੇਖ ਨਹੀਂ ਸਕਦੇ ਜੀ, ਪੁੱਤਾਂ ਵਾਂਗੂ ਪਾਲੀ ਫਸਲ ਹੈ ਜੀ।
ਵੇਖਣਾ ਕੀ ਪਿਆ, ਆਪ ਬੁਝਾਉਂਦੇ ਰਹੇ ਆ, ਆਪ ਬੁਝਾਉਂਦੇ ਰਹੇ, ਵੇਖਣ ਵਾਲੀ ਤਾਂ ਗੱਲ ਹੀ ਨਹੀਂ।
ਮਤਲਬ ਆਪਾਂ ਕਰ ਕੀ ਸਕਦੇ ਜਦੋਂ ਅੱਗ ਲੱਗ ਰਹੀ ਹੈ, ਕਿੰਨਾ ਕੁ ਬੰਦਾ ਬਚਾ ਸਕਦਾ?
ਕੀ ਕਰਨਾ ਬੰਦਾ, ਕੀ ਕਰਨਾ?
ਦੇਖੋ ਜੀ, ਇਹ ਆਪਦੀ ਜਾਨ ਦੀ ਬਾਜੀ ਲਾ ਕੇ ਮੱਚਦੀ ਅੱਗ ਦੇ ਵਿੱਚ ਦੀ ਚਾਰ ਵਾਰੀ ਟਰੈਕਟਰ ਕੱਢਿਆ। ਅਸੀਂ ਇਹਨੂੰ ਰੋਕਦੇ ਰਹੇ ਹਾਂ ਵੀ ਤੂੰ ਮਰ ਜਾਏਗਾ। ਇਹਦੇ ਟਰੈਕਟਰ ਨੂੰ ਵੀ ਅੱਗ ਲੱਗ ਚੁੱਕੀ ਸੀਗੀ ਤੇ ਬਾਕੀ ਤੁਸੀਂ ਵੇਖ ਹੀ ਸਕਦੇ ਇਹਦੇ ਮੂੰਹ ਤੇ ਸਾਰੇ ਇਹਨੂੰ ਸੇਕ ਲੱਗਿਆ ਜੀ। ਪਰ ਜਿਹੜਾ ਇਹ ਨੁਕਸਾਨ ਹੋਇਆ, ਇਹਦਾ ਖੁਦ ਪ੍ਰਸ਼ਾਸਨ ਤੇ ਬਿਜਲੀ ਮਹਿਕਮਾ ਇਹਦਾ ਜ਼ਿੰਮੇਵਾਰ ਹੈ। ਉਹ ਜੇ ਉਹ ਅਸੀਂ ਜਿੰਨਾ ਚਿਰ ਉਦੋਂ ਕੋਈ ਮੁਆਵਜ਼ਾ ਨਹੀਂ ਦਿੰਦਾਗਾ, ਅਸੀਂ ਪ੍ਰਸ਼ਾਸਨ ਤੇ ਵੀ, ਬਿਜਲੀ ਬੋਰਡ ਤੇ ਵੀ ਅਸੀਂ ਜਿਹੜਾ ਆਪਦਾ ਸੰਘਰਸ਼ ਕਰਾਂਗੇ, ਆਪਦੀ ਕਾਰਵਾਈ ਕਰਾਂਗੇ ਇਹ ਤੋਂ ਬਾਅਦ ਜੀ।
ਬਾਕੀ ਐ ਨਾ, ਜੇ ਹੁਣ ਮੰਨ ਲਾ ਕੋਈ ਵੀ ਹੈ, ਪਰਾਲੀ ਨੂੰ ਜਦੋਂ ਅੱਗ ਕੋਈ ਲਾਉਂਦਾ, ਜੇ ਮੰਨ ਲਾ ਵੀ ਆ ਦਰਖਤ ਹੈ ਬਾਈਪਾਸ ਤੇ ਹੈ, ਜੇ ਕੋਈ ਮਾੜੇ ਚੜ ਜਾਂਦੇ ਆ ਦਰਖਤਾਂ ਦਾ ਮੁਆਵਜ਼ਾ ਪਤਾ ਕਿੰਨਾ ਕਿੰਨਾ ਪਾਉਂਦੇ ਆ? ਬਹੁਤ ਜ਼ਿਆਦਾ ਪਾਉਂਦੇ।
ਜਦੋਂ ਤੁਹਾਡੇ ਤੋਂ ਮੁਆਵਜ਼ਾ
ਇਹਨੂੰ ਸੜਕ ਤੇ ਪਾਇਆ।
ਮੈਨੂੰ ਵੀ ਪਾਇਆ ਬਾਈ ਇਹਨਾਂ ਨੇ ਹਾਂ, ਝੋਨੇ ਮੌਕੇ ਅੱਗ ਲੱਗ ਗਈ ਸੀਗੀ ਜੀ ਮੈਥੋਂ ਦਰਖਤ ਤੇ ਸੇਕ ਲੱਗ ਗਿਆ ਸੀ ਤੇ ਮੈਨੂੰ ਕਹਿੰਦੇ ਲਿਆ ਵੀ, ਕਹਿੰਦੇ ਹਰਜਾਨਾ ਭਰੋ ਜੀ ਜਾਂਦੇ।
ਜੀ।
ਹਰਜਾਨਾ ਮੈਥੋਂ ਭਰਾਇਆ ਜੀ, ਮੈਥੋਂ 3500 ਰੁਪਇਆ ਭਰਾਇਆ ਜੀ ਉਹਨਾਂ ਨੇ।
ਠੀਕ ਹੈ। ਤੇ ਹੁਣ ਲੱਗਦਾ ਨਹੀਂ ਕਿ ਤੁਹਾਨੂੰ ਮਿਲਣੇ ਚਾਹੀਦੇ ਪੈਸੇ ਇਹਦੇ?
ਤੇ ਮਿਲਣੇ ਚਾਹੀਦੇ, ਹੁਣ ਦਿੰਦੇ ਨਹੀਂ, ਕੀ ਕਰੀਏ ਫਿਰ? ਮੈਨੂੰ ਕਹਿੰਦੇ ਤੈਨੂੰ ਕੋਈ ਗੱਲ ਨੀ, ਤੈਨੂੰ ਪੱਕੀ ਰਸੀਦ ਵੀ ਦੇਵਾਂਗੇ। ਰਸੀਦ ਕਿਹਨੇ ਦੇਣੀ ਸੀ? ਮੁੜ ਕੇ ਮੂੰਹ ਹੀ ਨਹੀਂ ਵਿਖਾਇਆ ਜੀ ਉਹਨਾਂ ਨੇ।
ਪਰ ਅਸੀਂ
ਤੁਹਾਡੀ ਕਿੰਨੀ ਫਸਲ ਸੀ ਬਈ?
ਮੇਰੇ ਤਾਂ ਕੋਈ ਫਸਲ ਨਹੀਂ ਸੀ ਐਤਕੀ, ਕੋਈ ਫਸਲ ਨਹੀਂ ਸੀਗੀ।
ਹਾਂ, ਤੁਸੀਂ ਬੁਝਾ ਰਹੇ ਹੋਵੋਗੇ ਨਾਲ?
ਅਸੀਂ ਤਾਂ ਬੁਝਾ ਰਹੇ ਸੀ ਨਾ।
ਹਾਲਾਤ ਕੀ ਸੀ ਕਿ ਅੱਗ ਦੇ ਮਤਲਬ?
ਹਾਲਾਤ ਅੱਗੇ ਵੇਖਣ ਨਾਲ ਹੈ ਹੀ ਨਹੀਂ ਸੀ ਜੀ, ਬਹੁਤ ਬਹੁਤ ਸੀਗਾ ਜੀ।
ਮਤਲਬ ਇੰਨੀ ਦੂਰ ਤੱਕ ਅੱਗ ਚਲੀ
ਬਾਹਲੀ ਬਾਹਲੀ ਆਇਆ ਤਾਂ ਇੱਕ ਤਾਂ ਹਵਾ ਬਹੁਤ ਵਗਦੀ ਸੀਗੀ ਜੀ, ਹਵਾ ਕਰਕੇ ਕੋਈ ਰੁਕਦਾ ਨਾ ਹੀ ਨਹੀਂ ਲਈ ਸੀ ਅੱਗ ਤਾਂ ਜੀ, ਐਨੀ ਸੀਗੀ। ਇਹਦੇ ਕੋਲ ਪਿੰਡ ਦੇ ਮੋਤਬਰ ਬੰਦੇ ਬਹੁਤ ਸੀਗੇ ਜੀ ਉੱਥੇ।
ਹਵਾ ਬਾਹਲੀ ਤੇਜ਼ ਸੀਗੀ ਜੀ।
ਹਵਾ ਬਹੁਤ ਤੇਜ਼।
ਤਿੰਨ ਪਿੰਡਾਂ ਦੇ ਬੰਦੇ ਹੀ ਆ ਗਏ ਸੀਗੇ ਇੱਥੇ।
ਪਿੰਡਾਂ ਦੇ ਬੰਦੇ ਹੀ ਆ ਗਏ ਸੀਗੇ ਇੱਥੇ ਜੀ।
ਬਰਗਾੜੀ ਦੇ ਆਏ, ਸਰਾਵਾਂ ਦੇ ਬੰਦੇ ਆਏ ਬਾਈ ਜੀ, ਬਰਗਾੜੀ ਦੇ ਆਏ, ਪੰਜ ਗਰਾਈ ਦੇ ਆਏ, ਸ਼ਹਿਰ
ਦੂਰੋਂ ਬੰਦੇ ਆ ਗਏ ਬੁਝਾਉਣ, ਪਰ ਬੁਝਾਉਣ ਜਿਹਨਾਂ ਦਾ ਕੰਮ ਆ ਉਹ ਨਹੀਂ ਪਹੁੰਚਿਆ ਇੱਥੇ।
ਨਾ ਜੀ ਨਾ ਨਾ, ਉਹ ਤਾਂ ਸੁੱਤੇ ਪਏ ਸੀਗੇ ਜੀ, ਉਹ ਤਾਂ ਮੌਜ ਨਾਲ।
ਸਾਰਾ ਪਿੰਡ ਸਿਵਿਆਂ ਦਾ, ਸਾਰਾ ਪਿੰਡ ਸਿਵਿਆਂ ਦਾ।
ਇੱਕ ਗੱਡੀ ਆਈ ਹੈ ਤੇ ਉਹ ਚ ਪਾਣੀ ਹੈ ਨਹੀਂ, ਤੇ ਫਿਰ ਨਹੀਂ ਫਿਰ ਜੇ ਉਹਨਾਂ ਨੇ ਕਿਤੇ ਬੁਝਾਈ ਵੀ ਹੈ, ਬੁਝਾਈ ਉੱਥੇ ਜਿੱਥੇ ਪਹਿਲਾਂ ਬੁਝੀ ਵੀ ਅੱਗ। ਤੁਸੀਂ ਇਹ ਵੇਖੋ ਜੀ,
ਜਿੱਥੇ ਅੱਗ ਲੱਗੀ ਸੀ ਉੱਥੇ ਐਂਬੂਲੈਂਸ ਨਹੀਂ ਪਹੁੰਚੀ।
ਬਹੁਤ ਬਸ ਇੱਕ ਐਵੇਂ ਇੱਕ ਵਿਖਾਵਾ ਸੀਗਾ ਜੀ, ਕੱਲਾ ਵਿਖਾਵਾ।
ਉੱਥੇ ਐਂਬੂਲੈਂਸ ਪਹੁੰਚੀ ਨਹੀਂ ਗਈ
ਜੀ। ਪਰਵਾਹ ਨਹੀਂ ਮੰਨੀ ਤੇ ਟਰੈਕਟਰ ਨਾਲ ਹਲ ਮਾਰ ਮਾਰ ਕੇ ਅੱਗ ਬੁਝਾਈ ਹੈ। ਹਾਂਜੀ, ਹਾਂ, ਖੁਦ ਬੁਝਾਈ ਹੈ ਉਹਨਾਂ ਨੇ, ਸਭ ਕਿਸਾਨਾਂ ਨੇ। ਤੇ ਤਾਂ ਐਵੇਂ
ਜਿੱਥੋਂ ਅੱਗ ਚੱਲੀ ਹੈ ਜੀ ਉਹ
ਬਹੁਤ ਦਿਖਾ ਦਈਏ ਬਿਲਕੁਲ।
ਜੇ ਕਿਤੇ ਦਿਨ ਹੁੰਦਾ ਬਾਈ ਜੀ, ਤੁਹਾਨੂੰ ਮੌਕਾ ਵਿਖਾਉਂਦੇ ਵੀ ਕਿੱਥੇ ਉਹਨਾਂ ਨੇ ਪਾਣੀ ਛਿੜਕਿਆ ਤੇ ਜਿੱਥੇ ਹਲਾਂ ਨੇ ਵਾਇਆ ਟਰੈਕਟਰ ਨੂੰ ਲੋਕੀ ਵਿੱਚ ਅੱਗ ਲਾ ਅੱਗ ਤੇ ਟਰੈਕਟਰ ਲਾ ਲਾ ਮਾਰ ਮਚਾਏ ਆ।
ਤੁਸੀਂ ਦੇਖ ਲਓ, ਮੌਕਾ ਦੇਖੋ ਜੀ।
ਤਾਂ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ ਜਿੱਥੋਂ ਜਿਹੜੀ ਅੱਗ ਹੈ ਉਹ ਸ਼ੁਰੂਆਤ ਹੁੰਦੀ ਹੈ ਤੇ ਇੱਥੋਂ ਅੱਗ ਚੱਲਦੀ ਚੱਲਦੀ ਕਹਿੰਦੇ ਆ ਕਿ 3-4 ਹਜ਼ਾਰ ਕਿੱਲੇ ਦੇ ਵਿੱਚ ਪਹੁੰਚ ਗਈ ਹੈ। ਇੱਕ ਛੋਟੀ ਜਿਹੀ ਗਲਤੀ ਕਿੱਡਾ ਵੱਡਾ ਨੁਕਸਾਨ ਕਰ ਸਕਦੀ ਹੈ, ਉਹ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਪਿੰਡ ਵਾਲਿਆਂ ਦਾ ਕਹਿਣਾ ਕਿ ਇੱਥੋਂ ਜਿਹੜੀਆਂ ਤਾਰਾਂ ਨੇ ਉਹ ਤਾਰਾਂ ਦੇ ਕਾਰਨ, ਬਿਜਲੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਹਾਦਸਾ ਵਾਪਰਿਆ। ਕਰੋੜਾਂ ਰੁਪਏ ਦੀ ਫਸਲ ਤਬਾਹ ਹੋ ਗਈ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਤੇ ਹੁਣ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ ਜਿੱਥੋਂ ਇਹ ਅੱਗ ਲੱਗਦੀ ਹੈ। ਤਾਂ ਇਸ ਸਫੈਦੇ ਨੇ ਤੁਸੀਂ ਉੱਪਰ ਦੇਖ ਸਕਦੇ ਹੋ, ਉੱਤੇ ਸਫੈਦੇ ਨੇ ਜਿੱਥੋਂ ਅੰਗਿਆੜੇ ਕਿੱਥੇ ਜੇ ਜੀ ਅੱਗੇ ਆ ਉਹ। ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ ਜਿੱਥੋਂ ਅੱਗ ਵੱਧਦੀ ਵੱਧਦੀ ਇੱਕ ਚੰਗਿਆੜਾ ਡਿੱਗਦਾ ਤੇ ਉਸ ਤੋਂ ਬਾਅਦ ਇਹ ਅੱਗ ਕਈ ਹਜ਼ਾਰ ਕਿੱਲਿਆਂ ਦੇ ਵਿੱਚ ਜਾ ਕੇ ਫਸਲ ਆ ਜਿਹੜੀ ਪੱਕੀ ਤਬਾਹ ਕਰ ਦਿੰਦੀ ਹੈ। ਬਾਈ, ਇਹ ਸਾਰੀ ਫਸਲ ਪੱਕੀ ਹੋਈ ਸੀ ਆ ਤਾਂ ਜਿੱਥੋਂ ਸ਼ੁਰੂ ਹੋਈ ਹੈ।
ਆਹੀ ਰਹਿ ਗਈ ਜੀ ਕੱਲੀ। ਆ ਦੇਖੋ, ਆ ਸਾਡਾ ਮੇਰਾ ਭਰਾ ਹੀ ਆ ਵੱਡਾ, ਇਹ ਆਹੀ ਆਹੀ ਕਣਕ ਆਈ ਆ, ਬਾਕੀ ਸਾਰੀ ਮੱਚ ਗਈ ਆ ਦੇਖੋ।
ਬਾਕੀ ਸਾਰੀ ਉਹ ਸੂਆ ਵੀ ਪਾਰ ਕਰ ਗਈ।
ਸੂਆ ਪਾਰ ਕਰ ਗਿਆ, ਸੂਆ ਆ ਗਿਆ ਜੀ ਨਾਲ, ਇਹ ਸੂਆ ਪਾਰ ਕਰ ਗਈ ਜੀ, ਸੂਆ ਪਾਰ ਕਰ ਗਈ ਜੀ।
ਆਮ ਤੌਰ ਤੇ ਹੁੰਦਾ ਕਿ ਰਸਤੇ ਸੂਆ ਚਲੋ ਹੁਣ ਗਾਂਹ ਨਹੀਂ ਵੱਧਦੀ।
ਨਹੀਂ ਨਹੀਂ ਨਹੀਂ, ਸੂਆ ਤਾਂ ਪਾਰ ਹੀ ਕਰ ਗਈ ਨਾ ਜੀ, ਸੂਆ ਪਾਰ ਕਰਕੇ ਤਿੰਨ ਪਿੰਡ ਟੱਪ ਗਈ ਜੀ ਅੱਗੇ।
ਜੇ
ਹਾਂਜੀ,
ਮੋਗਾ ਰੋਡ ਵੀ ਪਾਰ ਕੀਤਾ ਜੀ ਇਹਨੇ ਦੇਵੀ ਵਾਲੇ। ਹਾਂਜੀ,
ਸੂਏ 'ਚ ਪਾਣੀ ਹੁੰਦਾ ਨਾ, ਇਹ ਘਟਨਾ ਵਾਪਰਦੀ ਨਹੀਂ ਸੀਗੀ। ਇਹ ਪ੍ਰਸ਼ਾਸਨ ਨੇ ਇਹੀ ਨਾਕਾਮੀ ਹੈ ਇਹਨਾਂ ਦੀ। ਹਾਂ, ਬਿਜਲੀ ਦੇ ਨਿਕੇਲੀ ਕਰਨ ਤੇ ਇੱਕ ਸੂਏ 'ਚ ਪਾਣੀ ਹੁੰਦਾ ਤਾਂ ਇਹਨੇ ਕੰਟਰੋਲ ਹੋ ਜਾਣਾ ਸੀਗਾ।
ਬਿਲਕੁਲ, ਤਾਂ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ ਹੁਣ ਜਿੱਥੋਂ ਇਹ ਅੱਗ ਲੱਗੀ ਹੈ। ਆ ਦੇਖ ਸਕਦੇ ਹੋ, ਉੱਥੋਂ ਸਬੂਤ ਵੀ ਕਹਿੰਦੇ ਆ ਕਿ ਮਿਟਾ ਦਿੱਤੇ ਗਏ ਨੇ, ਪਰ ਉਹ ਜਗ੍ਹਾ ਤੁਹਾਨੂੰ ਦਿਖਾਉਣੇ ਆ ਇੱਥੇ। ਤਾਂ ਇੱਥੋਂ ਜਿਹੜੇ ਚੰਗਿਆੜੇ ਨੇ, ਆ ਜਿਹੜਾ ਕਾਲੀ ਕਾਲੀ ਜਗ੍ਹਾ ਦੇਖ ਰਹੇ ਹੋ, ਇੱਥੇ ਚੰਗਿਆੜੇ ਪਹਿਲਾਂ ਡਿੱਗੇ ਨੇ, ਪਰ ਅੱਗ ਅੱਗੇ ਨਹੀਂ ਵਧੀ। ਉਸ ਤੋਂ ਬਾਅਦ ਚੰਗਿਆੜੇ ਅੱਗੇ ਡਿੱਗਦੇ ਨੇ, ਤਾਂ ਇੱਥੋਂ ਅੱਗ ਜਿਹੜੀ ਚੱਲਦੀ ਚੱਲਦੀ ਹੈ, ਕਈ ਪਿੰਡਾਂ ਦੀ, ਕਈ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਤਬਾਹ ਕਰ ਦਿੰਦੀ ਹੈ। ਇੱਕ ਛੋਟੀ ਜਿਹੀ ਅਣਗਹਿਲੀ ਜੋ ਐਡਾ ਵੱਡਾ ਨੁਕਸਾਨ ਕਰ ਦਿੰਦੀ ਹੈ। ਪਰ ਉਸ ਤੋਂ ਬਾਅਦ ਪਿੰਡ ਵਾਲਿਆਂ ਦਾ ਕਹਿਣਾ ਕਿ ਇੱਥੇ ਤੱਕ ਪਹੁੰਚਿਆ ਕੋਈ ਨਹੀਂ, ਦੇਖਣ ਕੋਈ ਨਹੀਂ ਪਹੁੰਚਿਆ, ਹਾਲ ਜਾਣਨ ਕੋਈ ਨਹੀਂ ਪਹੁੰਚਿਆ। ਕੀ ਲੱਗਦਾ ਜੀ, ਪਹੁੰਚੇ ਕਿਉਂ ਨਹੀਂ ਫਿਰ ਦੇਖਣ?
ਦੇਖਿਆ ਕਿ ਉਹ ਮਹਿਕਮਾ ਆਇਆ ਸਮਾਂ ਦੀ, ਜਿਹੜਾ ਮੁੱਦ ਟਾਹਣੀ ਨੂੰ ਅੱਗ ਲੱਗੀ ਸੀ ਉਹ ਵੀ ਚੱਕ ਕੇ ਲੈ ਗਏ।
ਟਾਹਣੀ ਚੱਕ ਕੇ ਲੈ ਗਏ ਇੱਥੋਂ?
ਹਾਂ ਜੀ, ਜਿਹਦੇ ਕਾਰਨ ਅੱਗ ਲੱਗੀ ਉਹ ਵੀ
ਬਿਜਲੀ ਵਾਲਾ ਤਾਂ ਆਇਆ ਨਹੀਂਗਾ, ਉਹਨਾਂ ਕਸੂਰਵਾਰ ਸੀ ਨਾ, ਉਹਨਾਂ ਨੂੰ ਪਤਾ ਉਹ ਸਫੈਦਾ ਤੋਂ ਅੱਗ ਚੱਲੀ ਹੈ ਜੀ, ਵੇਖੋ
ਗਾਇਬ ਕਰਤੀ। ਜਿੱਥੋਂ ਧੁਖੀ ਉੱਥੇ ਵੀ ਉਹਨਾਂ ਨੇ ਨੁਕਸਾਨ।
ਬਿਜਲੀ ਵਾਲਿਆਂ ਨੂੰ ਪਤਾ।
ਆ ਜਿਹੜੀ ਜ਼ਮੀਨ ਖਰਾਬ ਹੋਈ ਆ, ਅੱਗ ਲੱਗੀ ਆ, ਕਿੰਨੇ ਕੁ ਜ਼ਮੀਨ ਠੇਕੇ ਤੇ ਸੀ ਲੋਕਾਂ ਦੇ ਕੋਲ ਇਹਦੇ ਚੋਂ?
ਇਹਦੇ 'ਚ ਕੁਛ ਆਪਦੀ ਸੀ ਜ਼ਮੀਨ, ਕੋ ਠੇਕੇ ਤੇ ਵੀ ਸੀਗੀ।
ਮਤਲਬ ਅੱਧੋ ਅੱਧੀ ਸੀ, ਅੱਧੋ ਅੱਧੀ ਠੇਕੇ ਤੇ ਸੀ, ਅੱਧੀ ਆਪਦੀ ਸੀ, ਅੱਧੀ ਅੱਧੀ ਠੇਕੇ ਤੇ ਸੀ।
ਉਹਨਾਂ ਦਾ ਸਾਰਾ ਕੁਝ ਹੀ ਰੁਕ ਗਿਆ ਇੱਕ ਵਾਰ ਜਿਹਨਾਂ ਦੀ।
ਹਾਂ, ਜਿਵੇਂ ਇਹਦੇ 10-12 ਕਿੱਲੇ ਕਣਕ ਮੱਚੀ ਆ, 6 ਦੇ ਕੋਲੇ ਠੇਕੇ ਤੇ ਸੀ, 6 ਆਪਦੇ ਸੀ।
ਠੇਕੇ ਦੇ ਭਲਾ ਆਪਦੇ ਨੁਕਸਾਨ।
ਹਾਂ, ਤੇ ਨੁਕਸਾਨ ਤਾਂ ਨੁਕਸਾਨ ਹੀ ਹੈ, ਜਾਂ ਠੇਕੇ ਦੇ ਮੂੰਹ ਚੋਂ ਜਮਾਂ ਸਾਡੇ ਦਾ ਫਸਲ ਲੈ ਗਿਆ, ਕਢਾਤੀ ਹੈ ਮਹਿਕਮੇ ਨੇ।
ਉਹਨਾਂ ਨੂੰ ਤਾਂ ਮੰਡੀ ਸਿੱਟਣੀ ਸੀਗੀ ਫਿਰ।
ਹਾਂ, ਜਮਾਂ ਮੰਡੀ
ਲੱਗੀਆਂ ਪਈਆਂ ਸੀ। ਅੱਜ ਸਾਡੇ ਦੂਜੇ ਖੇਤ ਮਸ਼ੀਨ ਲੱਗੀ ਪਈ ਸੀਗੀ, ਅਸੀਂ ਉਧਰੋਂ ਆਏ ਹਾਂ।
ਸੀਗੀ ਅੱਜ ਇਹ ਕਣਕ ਵੱਢਣੀ ਸੀ ਅੱਜ ਮਤਲਬ?
ਹੈਂ? ਇਹ ਅੱਜ ਵੱਢਣੀ ਸੀਗੀ, ਅੱਜ ਸ਼ਾਮ ਤੱਕ ਵੱਢਣੀ ਸੀਗੀ।
ਜਿਹੜੇ ਦਵਾ ਅਸੀਂ ਜਿਹੜਾ ਟਰੈਕਟਰ ਤੇ ਮਸ਼ੀਨ ਕੱਢ ਕੇ ਲਿਆਏ ਜੀ, ਅਸੀਂ ਉੱਥੇ ਵੱਢੀ ਜਾਂਦੇ ਸੀਗੇ ਜੀ ਖੁਦ ਜਦੋਂ ਅੱਗ ਜਾਵੜੀ।
ਦੂਜੇ ਖੇਤ ਵੱਢ
ਪਰ ਅਸੀਂ ਵਾਰ-ਵਾਰ ਫਿਰ ਉਹ ਗੱਲ ਕਹਿਣੀ ਪੈਂਦੀ ਹੈ ਜੀ, ਜਦੋਂ ਬਿਜਲੀ ਵਾਲਿਆਂ ਨੂੰ 12-1 ਵਜੇ ਮੈਂ ਦੋ ਵਾਰੀ ਕਹਿ ਕੇ ਗਿਆ ਵੀ ਤੁਸੀਂ ਲਾਈਨ ਦੀ ਸਵਿੱਚ ਨਾ ਲਾਇਓ, ਨਾ ਲਾਇਓ, ਪਰ ਜੋ ਇਹ ਜਿੰਨਾ ਵੀ ਨੁਕਸਾਨ ਹੋਇਆ ਇਹ ਬਿਜਲੀ ਦੀ ਅਣਗਹਿਲੀ ਕਾਰਨ ਹੋਇਆ। ਜਿਹੜੇ ਮੁਲਾਜ਼ਮ ਹੈ।
ਮੰਗ ਕੀ ਕਰਦੇ ਹੋ, ਕੀ ਤੁਹਾਨੂੰ
ਅਸੀਂ ਮੰਗ ਇਹ ਕਰਦੇ ਹਾਂ ਕਿ ਸਾਨੂੰ ਜਿਹੜਾ ਉਹਦਾ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਜਿਹੜੇ ਕੋਈ ਬਿਜਲੀ ਦੀ ਅਣਗਹਿਲੀ ਕਰਦੇ ਆ, ਉਹ ਸਾਰੇ ਜਿੰਨੇ ਵੀ ਇਹ ਮੁਲਾਜ਼ਮ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਣਦੀ ਕਾਰਵਾਈ
ਜਾਣੀ ਚਾਹੀਦੀ ਆ। ਇੱਕ ਜਿਹੜੀ ਲਾਈਨ ਕਰਕੇ ਨੁਕਸਾਨ ਹੋ ਰਿਹਾ ਵਾਰ-ਵਾਰ, ਇਹ ਲਾਈਨ ਹਟਾਈ ਜਾਣੀ ਚਾਹੀਦੀ ਆ।
ਕਿਵੇਂ ਦੇਖਦੇ ਹੋ ਜਿਹੜੀ ਅੱਗ ਲੱਗੀ ਹੈ ਤੇ ਕੀ ਮੰਗ ਕਰਨੀ ਚਾਹੁੰਦੇ ਹੋ ਕਿਸਾਨਾਂ ਦੇ ਲਈ?
ਕਿਸਾਨਾਂ ਨੂੰ ਜਿਹੜੀ ਅੱਜ ਮੌਜੂਦਾ ਸਰਕਾਰ ਹੈ, ਇਹਨਾਂ ਨੇ ਬੜੇ ਵਾਅਦੇ ਕਰੇ ਸੀ। ਉਹਨਾਂ ਵਾਅਦਿਆਂ 'ਚ ਇਹ ਸੀ ਵੀ ਜੇ ਕਿਸੇ ਕਿਸਾਨ ਦੀ ਕੁਕੜੀ ਵੀ ਮਰ ਗਈ ਤਾਂ ਅਸੀਂ ਉਹਦਾ ਮੁਆਵਜ਼ਾ ਦੇਵਾਂਗੇ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਕਣਕ ਅੱਜ ਹਜ਼ਾਰਾਂ ਏਕੜ ਜਿਹੜੀ ਪਿੰਡ ਢਿੱਲਵਾਂ, ਪੰਜ ਗਰਾਈ ਤੋਂ ਦੇਵੀ ਵਾਲੇ ਤੱਕ ਜਿਹੜੀ ਸੜ ਗਈ ਹੈ, ਕਿਸਾਨਾਂ ਨੇ ਬੜੀ ਮਿਹਨਤ ਦੇ ਨਾਲ ਇਹ ਪਾਲੀ ਸੀ, ਪੁੱਤਾਂ ਵਾਂਗੂ ਪਾਲੀ ਕਣਕ ਸੀ, ਜਿਹੜੀ ਅੱਜ ਮਿੰਟਾਂ ਸਕਿੰਟਾਂ ਦੇ ਵਿੱਚ ਤਬਾਹ ਹੋ ਗਈ ਹੈ। ਕਿਸਾਨ ਪਹਿਲਾਂ ਹੀ ਮੰਦੀ ਦੇ ਦੌਰ ਵਿੱਚੋਂ ਗੁਜ਼ਰ ਰਹੇ ਹੈ। ਕਿਸੇ ਕਿਸਾਨ ਕੋਲੇ ਇਹ ਨਹੀਂ ਵੀ ਬਹੁਤਿਆਂ ਨੇ ਜ਼ਮੀਨਾਂ ਠੇਕੇ ਤੇ ਲੈ ਕੇ ਵੀ ਬੀਜੀਆਂ ਸੀ, ਪਰ ਅੱਜ ਜਿਹੜੀ ਪ੍ਰਮਾਤਮਾ ਨੇ ਕਰੋਪੀ ਇਹਨਾਂ ਤੇ ਵਰਤਾਈ ਹੈ, ਸਰਕਾਰ ਨੂੰ ਬੇਨਤੀ ਹੈ ਕਿ ਇਸ ਪਾਸੇ ਵਿਸ਼ੇਸ਼ ਤੌਰ ਤੇ ਧਿਆਨ ਦੇ ਕੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਨਾ ਚਾਹੀਦਾ, ਵੱਧ ਤੋਂ ਵੱਧ ਮੁਆਵਜ਼ਾ ਕਿਸਾਨਾਂ ਨੂੰ ਦੇਣਾ ਚਾਹੀਦਾ।
ਬਿਲਕੁਲ ਜੀ, ਬਹੁਤ ਧੰਨਵਾਦ ਜੀ।